ਤੁਸੀਂ ਹੱਥ ਲਾ ਗਏ।
ਇੱਧਰ ਤਾਂ ਅੱਖ 'ਚ ਪੈ ਗਈ ਚਟਨੀ ਹੁਣ। ਮੰਮੀ ਕਹਿ ਸਾਡਾ ਚੈਨਲ ਸਬਸਕ੍ਰਾਈਬ ਕਰਿਓ। ਹਾਂ, ਮੈਂ ਦੁਬਾਰਾ ਕਿ ਦੁਬਾਰਾ।
ਲਾਲ ਮਿਰਚਾਂ ਦੀ, ਸਾਬਤੀਆਂ ਦੀ ਚਟਨੀ ਬਣਾਉਂਦੇ ਆ।
ਹਾਂਜੀ।
ਵਿੱਚ ਪਿਆਜ਼ ਪਾਵਾਂਗੇ, ਵਿੱਚ ਚਿੱਬੜ ਪਾਵਾਂਗੇ।
ਹਾਂਜੀ, ਹਾਂਜੀ। ਮੰਮੀ, ਆਪਣੇ ਚੈਨਲ ਤਾਂ ਦੱਸ ਦਿਓ ਉਹਨਾਂ ਨੂੰ, ਦੱਸ ਦਿਓ ਨਾ, ਆਪਣੇ ਚੈਨਲ ਦਾ ਕੀ ਨੇਮ ਆ?
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ sikander Pakhoke।
ਠੀਕ ਹੈ।
ਨਵੇਂ ਬਲੌਗ 'ਚ।
ਫਿਰ ਤੋਂ ਤੁਹਾਡਾ ਸਵਾਗਤ ਹੈ।
ਅੱਛਾ, ਫਿਰ ਤਾਂ
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ sikander Pakhoke ਤੇ ਅੱਜ ਆਪਣਾ ਬਲੌਗ ਹੋਊਗਾ ਤੰਦੂਰ ਦੀ ਰੋਟੀ ਬਣਾਉਣੀ ਆਪਾਂ ਅੱਜ।
ਤੰਦੂਰ ਦੀਆਂ ਰੋਟੀਆਂ ਬਣਾਵਾਂਗੇ।
ਹਾਂਜੀ।
ਤੇ ਚਿੱਬੜਾਂ ਦੀ ਤੇ ਗੰਢਿਆਂ ਦੀ ਚਟਣੀ।
ਹਾਂਜੀ।
ਤੇ ਵਿੱਚ ਨਿੰਬੂ ਪਾਵਾਂਗੇ।
ਹਾਂਜੀ, ਠੀਕ ਹੈ ਜੀ। ਤੇ ਦਾਦੀ ਜੀ ਕਹਿੰਦੇ ਅੱਜ ਤੁਹਾਨੂੰ ਤੰਦੂਰ ਦੀਆਂ ਰੋਟੀਆਂ ਬਣਾ ਕੇ ਖਵਾਉਣੀਆਂ। ਫਿਰ ਅਸੀਂ ਆਪਾਂ ਲਿਆਂਦਾ ਤੰਦੂਰ ਇਹ, ਠੀਕ ਹੈ ਜੀ, ਬਰਨਾਲੇ ਤੋਂ।
ਹਾਂਜੀ।
ਲਓ ਜੀ, ਇੱਧਰ ਆਪਾਂ ਤੰਦੂਰ 'ਚ ਅੱਗ ਪਾਉਣੇ ਆ ਤੇ ਸਮਾਨ ਆਪਣਾ ਤਿਆਰ ਹੋ ਗਿਆ।
ਲਓ ਜੀ।
ਕੋਰੇ ਕੋਰੇ ਕੁੰਡੇ ਵਿੱਚ ਚਟਣੀ ਬਣਾਵਾਂਗੇ, ਕੋਲੇ ਬਹਿ ਕੇ ਖਾਵਾਂਗੇ, ਸੜੇ ਆਉਣਗੇ ਦਿਖਾ ਕੇ ਖਾਵਾਂਗੇ, ਸੜੇ ਆਉਣਗੇ ਦਿਖਾ ਕੇ ਖਾਵਾਂਗੇ।
ਕਿਉਂ, ਦਾਦੀ ਦੇ ਆ ਗਈ ਯਾਦ ਹੈ ਨਾ, ਬੋਲੀ ਆ ਗਈ ਯਾਦ।
ਹਰੇ ਹਰੇ ਪੱਤਿਆਂ ਦੀ ਚਟਣੀ ਬਣਾਵਾਂਗੇ।
ਵਾਹ।
ਇਕੱਠੇ ਬਹਿ ਕੇ ਖਾਵਾਂਗੇ, 26 ਜਨਵਰੀ ਨੂੰ ਇੱਕ ਲਿਖ ਪਾਵਾਂਗੇ, 26 ਜਨਵਰੀ ਨੂੰ ਇੱਕ ਲਿਖ ਪਾਵਾਂਗੇ। ਅਸੀਂ
ਵੇ ਮੈਂ ਭੁੱਲ ਆਈ ਸੁਰਮੇ ਦਾਣੀ, ਇੱਥੋਂ ਗੱਡੀ ਮੋੜ ਬਾਬਲਾ। ਵੇ ਮੈਂ ਭੁੱਲ ਆਈ ਸੁਰਮੇ ਦਾਣੀ, ਇੱਥੋਂ ਗੱਡੀ ਮੋੜ ਬਾਬਲਾ।
ਇਹ ਮੰਮੀ, ਤੁਸੀਂ ਪੁਰਾਣੀ ਇੰਨੇ ਬੋਲੀ ਯਾਦ ਕਿਵੇਂ ਰੱਖ ਲੈਂਦੇ ਹੋ?
ਆ ਜਾਂਦੀਆਂ ਯਾਦ।
ਹੈਂ ਜੀ?
ਆ ਜਾਂਦੀਆਂ।
ਆ ਜਾਂਦੀ ਹੈ।
जलवा है हमारा, हमारा जलवा है।
ਜਲਵਾ ਹੈ।
ਸਾਡੀ ਮੇਰੀ ਰੀਸ ਕਰ ਲੈ।
ਇਹ ਜਲਵਾ ਹੈ ਜੀ।
ਹਾਂ।
ਸੁਰਮਾ ਰਗੜਾ ਤੀਲ ਪਾ ਕੇ ਰਾਂਝਾ ਮਸਾਂ ਛੁਡਾਇਆ ਨੀ, ਵਕੀਲ ਪਾ ਕੇ ਰਾਂਝਾ ਮਸਾਂ ਛੁਡਾਇਆ ਨੀ, ਵਕੀਲ ਪਾ ਕੇ।
ਅਸੀਂ ਘਰ ਸਾਡੇ ਆਏ, ਅਸੀਂ ਖੁੱਲ੍ਹੇ ਨਾ ਸਮਾਏ, ਤੁਸੀਂ ਘਰ ਸਾਡੇ ਆਏ, ਅਸੀਂ ਖੁੱਲ੍ਹੇ ਨਾ ਸਮਾਏ।
ਲਓ ਜੀ, ਸਿਕੰਦਰ ਵਰਗੇ ਨੇ ਵੀ ਪਾਤੀ ਬੋਲੀ, ਠੀਕ ਹੈ।
ਲਓ ਜੀ। ਆਲੂ ਦਿੱਤੇ ਹੁਣ ਆਪਾਂ ਛਿੱਲ।
ਸੂਏ ਦਾ ਪਾਣੀ ਕੱਸੀ ਨੂੰ ਜਾਵੇ, ਕੱਸੀ ਦਾ ਪਾਣੀ ਜਾਵੇ ਸਿੱਖ ਨੂੰ, ਨੀ ਚੁਕਾ ਜਾ ਭਾਗਮਾਨੇ, ਕੜਾ ਸਿੱਖ ਨੂੰ, ਨੀ
ਚੁਕਾ ਭਾਗਮਾਨੇ, ਕੜਾ ਸਿੱਖ ਨੂੰ।
ਅਗੜਾ ਡੱਕੇ ਪਾ ਕੇ, ਕਿਹੜੇ ਨਗਰਾਂ ਚੋਂ ਆਇਆ ਵੇ ਧੱਕੇ ਖਾ ਕੇ, ਕਿਹੜੇ ਨਗਰਾਂ ਚੋਂ ਆਇਆ ਵੇ ਧੱਕੇ ਖਾ ਕੇ।
ਮੰਮੀ, ਅੱਗੇ ਜਿਵੇਂ ਆਪਣਾ ਤਾਇਆ ਭੂਰਾ ਸੀ ਉੱਧਰ, ਆਪਣੇ ਉੱਧਰਲੇ, ਤੇ ਉਹ ਬਹੁਤ ਬੋਲੀਆਂ ਪਾਉਂਦਾ।
ਬਾਹਲੀਆਂ ਬੋਲੀਆਂ।
ਹਨਾ, ਬਾਹਲੀਆਂ ਬੋਲੀਆਂ ਜਾਂਦੀਆਂ।
ਉਹ ਤਾਂ ਜਿੱਦ ਜਿੱਦ ਕੇ ਪਾਉਂਦਾ ਬੋਲੀਆਂ।
ਹਾਂ, ਬਾਹਲਾ ਜਿੱਦ ਹੈ ਇਹਦੇ ਬੋਲੀਆਂ 'ਚ।
ਕਿਹੜਾ
ਚਟਨੀ ਪਹਿਲੀ ਵਾਰ ਪੜਦੇ ਆ।
ਤੁਸੀਂ ਹੱਥ ਲਾ ਗਏ।
ਬੱਚਾ।
ਇੱਧਰ ਤਾਂ ਅੱਖ 'ਚ ਪੈ ਗਈ ਚਟਨੀ ਹੁਣ। ਸਿਕੰਦਰ, ਪਹਿਲਾਂ ਪਾਪਾ ਦੀ ਅੱਖ 'ਚ ਪਈ, ਪੁੱਤ ਰਹਿਣ ਦੇ। ਆਪਣੀ ਚਟਨੀ ਬਣ ਕੇ ਤਿਆਰ ਆ। ਆਹ ਮਸਾਲੇ ਪਾਉਣੇ ਆ ਆਪਾਂ, ਮਿਕਸ ਕਰਾਂਗੇ। ਚਟਨੀ ਕੱਢ ਲਓ ਨਾ ਮੰਮੀ।
ਹੁਣ ਆਪਾਂ ਲੈ ਕੇ ਆਉਣਾ ਚਲਾਈ ਤੋੜ ਕੇ, ਤੇ ਜੋ ਰੋਟੀ ਕਾਲੀ ਨਾ ਹੋਵੇ।
ਪੱਕੀ ਹੈ।
ਬਾੜੀ ਚੋਂ। ਨਹੀਂ, ਨਹੀਂ, ਸਪਰੇਅ ਨਹੀਂ ਕਰੀ, ਤੋੜ ਲਓ ਬਸ ਇਹਦੇ ਤੋਂ।
ਪੱਪੀ ਹੀ ਕਿੰਨੀ ਭੈੜੇ ਦੰਦੀ ਵੱਢਦੀ ਆ।
ਇੱਥੋਂ ਹੁਣ ਆਪਾਂ ਪੱਤੇ ਤੋੜਨੇ ਆ।
ਫੇਰਨੇ ਆ।
ਨਾ, ਨਾ, ਖਰਾਬ ਨਹੀਂ ਕਰਨੀ।
ਤਾਂ ਜੋ ਰੋਟੀ ਕਾਲੀ ਨਾ ਹੋਵੇ ਤੇ ਲਹਿ ਜੇ।
ਨਾਲ ਨਾ ਲੱਗੇ।
ਹਾਂਜੀ, ਨਾਲ ਨਾ ਲੱਗੇ ਰੋਟੀ। ਹਾਂਜੀ।
ਰੋਟੀ ਚਿਪਕੀ ਨਹੀਂ। ਬਸ ਬਹੁਤ ਹੋਣੀ।
ਹਾਂਜੀ। ਤੇ ਆਪਾਂ ਵਿੱਚ ਮਾਰਨ ਲੱਗੇ ਆਂ ਤੰਦੂਰ ਦੇ ਚਲਾਈ ਦੇ ਪੱਤੇ।
ਆਹ ਦੇਖੋ, ਇਹ ਕਾਲਸ ਆ ਨਾ ਜਿਹੜੀ, ਉਹ ਨਾਲ ਆ ਜੂਗੀ, ਤਾਂ ਜੋ ਨਾ ਰੋਟੀ ਨਾਲ ਚਿਪੇ ਨਾ। ਗਰਮ ਬਹੁਤ ਹੋ ਚੁੱਕਿਆ ਤੰਦੂਰ, ਹੱਥ ਜਲ ਰਹੇ ਆ। ਲਓ ਜੀ।
ਹੁਣ ਮੰਮੀ ਬਣਾਉਣ ਲੱਗੇ ਆ ਰੋਟੀ।
ਹੁਣ ਆਪਾਂ ਬਣਾਉਣੇ ਰੋਟੀ, ਪਾਣੀ ਲਿਆ।
ਰੋਟੀ ਬਣਾ ਕੇ ਦੇਖਦੇ ਆਂ, ਪਹਿਲੀ ਵਾਰੀ ਬਣਾ ਰਹੇ ਆਂ ਵੀ ਰੋਟੀ ਕਿਹੜੇ ਲੋਟ ਸਹੀ ਆਊਗੀ।
ਹਾਂਜੀ।
ਆਪਾਂ ਇਹਦੇ ਵਿੱਚ ਪਾਉਣੇ ਆ ਆਲੂ, ਇਸੇ ਕਰਕੇ ਆਪਾਂ ਨੂੰ ਥੋੜਾ ਜਿਹਾ ਇਹਦੇ ਵਿੱਚ ਡਾਊਟ ਆ।
ਹਾਂਜੀ।
ਵੀ ਕਿਵੇਂ ਸਹੀ ਰਹੂ। ਤੇ ਹੁਣ ਆਪਾਂ ਇਹਦੇ ਤੇ ਲਾਉਣੇ ਆ ਆਲੂ। ਆਪਾਂ ਪਾਣੀ ਲੈ, ਮੰਮਾ ਪਾਣੀ ਦਿਓ।
ਲਓ ਜੀ।
ਲਓ ਜੀ, ਆਪਾਂ ਹੁਣ ਚੰਗੀ ਤਰ੍ਹਾਂ ਆਲੂਆਂ ਨੂੰ ਚਿਪਕਾ ਲੈਣਾ।
ਫਸਟ ਟਾਈਮ ਐਕਸਪੀਰੀਅੰਸ ਆ, ਦੇਖਦੇ ਆਂ ਕਿਵੇਂ ਦਾ ਰਹਿੰਦਾ। ਰੋਟੀ ਤਾਂ ਲਾਈ ਆ, ਬਟ ਆਲੂ ਵਾਲੀ ਨਹੀਂ ਲਾਈ।
ਹਾਂਜੀ।
ਰੋਟੀ ਤਾਂ ਪਹਿਲਾਂ ਬਣਾਈ ਆ।
ਉਹਦੇ ਘਰ ਵਿੱਚੇ ਖੋਲ੍ਹ ਲੈਂਦੇ।
ਚਲੋ ਦੇਖਦੇ ਆਂ ਕਿਵੇਂ ਸਹੀ ਰਹਿੰਦੇ ਨੇ। ਆਪਾਂ ਇਹਨੂੰ ਹਲਕਾ ਹਲਕਾ ਜਿਹਾ ਪਾਣੀ ਲਾ ਲੈਂਦੇ ਆਂ ਤਾਂ ਜੋ ਇਹ ਚੰਗੀ ਤਰ੍ਹਾਂ ਆਲੂ ਫੈਲ ਜਾਣ। ਦੇਖੋ।
ਲਓ ਜੀ, ਆਪਾਂ ਹੁਣ
ਆਪਣੀ ਰੋਟੀ ਤਿਆਰ ਹੈ ਜੀ। ਹੁਣ ਇਹ ਤੇ ਆਪਾਂ ਥੋੜੇ ਤਿਲ ਲਾ ਤੇ।
ਲਾ ਤੇ।
ਇਹ ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਲਾਉਣੇ ਆ ਤੰਦੂਰ 'ਚ। ਇਹ ਰੋਟੀ ਨੂੰ ਆਪਾਂ ਰੱਖ ਲੈਂਦੇ ਹੈਗੇ ਐਵੇਂ ਕਰਕੇ, ਤਾਂ ਜੋ ਜੇ ਆਪਾਂ ਆਲੂ ਵਾਲੀ ਸਾਈਡ ਰੱਖਾਂਗੇ ਨਾ, ਫਿਰ ਆਲੂ ਤਾਂ ਨਾਲ ਚਿਪ ਜਾਣਗੇ।
ਹਾਂਜੀ।
ਇਸ ਕਰਕੇ ਨਾ ਆਪਾਂ ਲਾਉਣੇ ਆ। ਲਓ ਜੀ, ਆਪਾਂ ਲਾਉਣ ਲੱਗੇ ਆਂ ਰੋਟੀ। ਆ ਲਓ ਜੀ, ਸਕਸੈਸਫੁਲ ਲੱਗ ਗਈ ਪਹਿਲੀ ਰੋਟੀ ਤਾਂ। ਦੇਖਦੇ ਆਂਗੇ ਹੁਣ ਬਣ ਕੇ ਕਿੱਦਾਂ ਦੀ ਤਿਆਰ ਹੁੰਦੀ ਹੈ। ਰੋਟੀ ਤਾਂ ਲੱਗ ਗਈ।
ਲਓ ਜੀ, ਰੋਟੀ ਆਪਾਂ ਲਾਤੀ।
ਹੁਣ ਆਪਾਂ ਦੇਖਦੇ ਆਂ ਵੀ ਉੱਤਰੂ ਕਿਹੜੇ ਹਿਸਾਬ ਨਾਲ। ਬੱਚੇ।
ਪਾਣੀ ਲਾ ਕੇ।
ਚਿਮਟਾ ਵੀ। ਲਓ, ਇਹਨੇ ਆਪਾਂ ਹੋਰ ਰੋਟੀ ਤਿਆਰ ਕਰਦੇ ਆਂ। ਆਪਾਂ ਹੁਣ ਹੋਰ ਸਾਈਡ ਤਿਆਰ ਕਰਦੇ ਆਂ, ਹੋਰ ਤਰ੍ਹਾਂ ਦੀ ਰੋਟੀ ਤਿਆਰ ਕਰਦੇ ਆਂ। ਲਿਆਓ। ਆਪਾਂ ਆਟਾ ਥੋੜਾ ਜਿਹਾ ਘੱਟ ਲੈਂਦੇ ਆਂ, ਪਤਲੀ ਜਿਹੀ ਤਿਆਰ ਕਰਦੇ ਆਂ। ਤੇ ਇਹ ਦੇਖਾਂਗੇ ਕਿਵੇਂ ਦੀ ਰਹੂਗੀ। ਉਧਰ। ਹਜੇ ਉਤਾਰਿਓ ਨਾ ਮੰਮਾ।
ਨਹੀਂ, ਹਜੇ ਉਤਾਰ।
ਲੋ ਜੀ, ਹੁਣ ਆਪਾਂ ਦੂਸਰੇ ਤਰ੍ਹਾਂ ਦੀ ਤਿਆਰ ਕਰਕੇ ਦੇਖਦੇ ਆਂ। ਇਹਦੇ ਆਪਾਂ ਐਂ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਆਲੂ ਭਰ ਲੈਣੇ, ਜਿਵੇਂ ਕਿ ਆਪਾਂ ਪਰੌਂਠਾ ਬਣਾਉਣੇ ਹੁੰਦੇ ਆ।
ਹਾਂਜੀ।
ਠੀਕ ਹੈ, ਇਹਦੇ ਆਪਾਂ ਬਾਅਦ ਚ ਉੱਪਰ ਦੀ ਤਿਲ ਲਾਵਾਂਗੇ। ਇਹ ਨੋ, ਨੋ। ਦੇਖਿਓ ਜੀ ਵੀ ਰੋਟੀ ਕਿਹੜੀ ਸਹੀ ਰਹੂਗੀ।
ਸਾਬਾ ਤੇ ਲਿਆ।
ਇਹ ਆਪਾਂ ਜਿਵੇਂ ਤੰਦੂਰ ਦੀ ਰੋਟੀ ਬਣਾਉਣੇ ਹੁੰਦੇ ਆ, ਉਵੇਂ ਹੀ ਬਣਾ ਰਹੇ ਆ।
ਰੋਟੀ ਧਰਨ ਨੂੰ ਸਾਬਾ ਤਾਂ ਲਿਆਂਦੇ।
ਆ ਲਓ, ਆ ਲਓ। ਇਹਦੇ ਤੇ ਰੱਖ ਲਓ। ਲਓ ਜੀ, ਆਹ ਤਾਂ ਹੋਈ ਸੀ ਆਪਣੀ ਪਹਿਲੀ ਰੋਟੀ, ਜਿਹੜੀ ਕਿ ਆਪਾਂ ਉੱਪਰ ਆਲੂ ਲਾਏ ਸੀ। ਤੇ ਆਹ ਹੁਣ ਆਪਾਂ ਪਰੌਂਠੇ ਵਾਂਗੂ ਲਾਏ ਆ ਆਲੂ। ਤੇ ਆ ਮੰਮਾ ਨੂੰ ਕਹਿੰਦੇ ਆ ਵੀ ਲਾ ਦੇਣਗੇ, ਨਹੀਂ ਆਪਾਂ ਲਾਉਣੇ ਆ ਆਲੂ। ਲਓ ਜੀ।
ਲਓ।
ਮੰਮਾ ਲਾਉਣ ਲੱਗੇ ਨੇ।
ਹੁਣ ਦੇਖਦੇ ਆਂ ਰੜ ਕੇ ਕਿਵੇਂ ਤਿਆਰ ਹੁੰਦੀ ਹੈ ਰੋਟੀ ਆਪਣੀ।
ਲਓ ਜੀ, ਵਿੱਚ ਲਾਤੀ ਰੋਟੀ ਆਪਾਂ। ਮੰਮੀ ਤੂੰ ਬੋਲ।
ਹਾਂਜੀ, ਵਿੱਚ ਲਾਤੀ ਰੋਟੀ। ਹੁਣ ਦੇਖਾਂਗੇ ਵੀ ਕਿਵੇਂ ਰੜੂਗੀ, ਕਿਵੇਂ ਬਣਦੀ ਆ।
ਘੈਂਟ ਰੋਟੀ ਬਣੀ ਆ, ਤਿਲ ਤੁਲ ਲਾ ਕੇ ਦਾਦੀ ਨੇ ਕੱਢ ਤੇ ਵੱਟ ਰੋਟੀ ਦੇ।
ਹਾਂਜੀ।
ਲਓ ਜੀ, ਹੁਣ ਆਪਾਂ ਦੇਖਦੇ ਆਂ ਰੋਟੀ ਕਿਵੇਂ ਦੀ ਬਣ ਕੇ ਤਿਆਰ ਹੁੰਦੀ ਆ। ਰੜ ਕੇ ਜੇ ਆਪਾਂ ਨੂੰ ਉਵੇਂ ਵਧੀਆ ਲੱਗੇ ਤਾਂ ਫਿਰ ਆਪਾਂ ਉਵੇਂ ਬਣਾ ਲਾਂਗੇ। ਫਿਲਹਾਲ ਤਾਂ ਆਪਾਂ ਪਰੌਂਠੇ ਦੀ ਤਰ੍ਹਾਂ ਹੀ ਰੋਟੀ ਤਿਆਰ ਕਰ ਰਹੇ ਹਾਂ। ਇਹ ਆਪਾਂ ਆਲੂ ਵਾਲੀ ਬਣਾਈ ਆ ਨਾ, ਇਸ ਕਰਕੇ ਆਪਾਂ ਨੂੰ ਤਾਂ ਐਕਸਪੀਰੀਅੰਸ ਨਹੀਂ ਹੈਗਾ। ਦੂਜੀ ਰੋਟੀ ਤਾਂ ਬਹੁਤ ਸੋਹਣੀ ਬਣਦੀ ਹੈ। ਲਓ ਜੀ।
ਹੁਣ ਜੇ ਤਾਂ ਆਪਾਂ ਫੇਰ ਪਕਾਈ ਨਾ, ਵਿੱਚ ਆਪਾਂ ਆਲੂ ਗੁੰਨਾਂਗੇ।
ਠੀਕ ਹੈ ਦਾਦੀ।
ਫਿਰ ਇੱਕ ਜਾਨ ਹੋ ਜੂ ਆਟੇ 'ਚ।
ਠੀਕ।
ਹਾਂਜੀ।
ਇਹ ਤਾਂ ਸਾਡਾ ਫਸਟ ਐਕਸਪੀਰੀਅੰਸ ਆਲੂ ਵਾਲੀ ਬਣਾਉਣ ਦਾ। ਤੇ ਆਪਾਂ ਇਹਨੂੰ ਵਧਾਉਂਦੇ ਜਾਵਾਂਗੇ ਰੋਟੀ ਨੂੰ। ਲਓ ਜੀ, ਰੋਟੀ ਬਣ ਕੇ ਤਿਆਰ ਆ ਆਪਣੀ। ਮੰਮੀ ਲਾ ਦੇਣਗੇ ਰੋਟੀ। ਲਓ ਜੀ।
ਪਾਣੀ ਲਾ ਦੇ।
ਹਾਂਜੀ, ਲਾਤਾ। ਆ ਲਓ। ਲਾ ਗਈ?
ਹਾਂਜੀ।
ਲਓ ਜੀ, ਆਪਾਂ ਹੋਰ ਰੋਟੀ ਬਣਾਉਣੇ ਆ। ਲਓ ਜੀ, ਆਪਾਂ ਇਹਨਾਂ ਨੂੰ ਚੋਪੜ ਦਾਂਗੇ ਹੁਣ ਇਹ ਤੋਂ ਬਾਅਦ ਗਰਮ ਗਰਮ ਨੂੰ, ਹਾਂਜੀ, ਤਾਂ ਜੋ ਰੋਟੀ ਪੋਲੀ ਰਹੇ।
ਹਾਂਜੀ। ਚਮਚਾ।
ਲਓ ਜੀ, ਇਹ ਤੇ ਵੀ ਆਪਾਂ ਲਾ ਤੇ ਤੇਲ। ਮੰਮਾ ਦਿਓ ਪੋਣਾ ਮੈਨੂੰ, ਪੋਣਾ ਦਿਓ।
ਲਓ ਜੀ। ਲਓ ਜੀ, ਹੁਣ ਆਪਾਂ ਇਹ ਤੇ ਲਾਉਣੇ ਆ ਦੇਸੀ ਮੱਖਣ।
ਲਓ ਜੀ, ਦੇਸੀ ਮੱਖਣ ਲਾਤਾ ਦਾਦੀ ਨੇ ਰੋਟੀ ਤੇ, ਤੇ ਕਿਆ ਬਾਤ ਬਣੀ ਹੈ, ਤੇ ਆਪਾਂ ਦੇਖਾਂ ਖਾ ਕੇ।
ਇੱਧਰ ਰੋਟੀ ਲੱਗੀ ਹੋਈ ਹੈ, ਇਹ ਵੀ ਦਿਖਾ ਦੂੰਗੀ।
ਘਰ ਦਾ ਲਾਇਆ ਆਪਾਂ।
ਆਹ ਦੇਖਿਓ, ਲੱਗੀ ਹੋਈ ਰੋਟੀ।
ਹਾਂਜੀ।
ਇੱਧਰ ਬਣ ਗਈ ਰੋਟੀ।
ਇੱਧਰ ਬਣ ਗਈ।
ਹਾਂਜੀ, ਇੱਧਰ ਨਾਲ ਬਣੀ ਹੋਈ ਹੈ ਰੋਟੀ, ਰੜੀ ਜਾਂਦੀ ਹੈ।
ਇਹ ਰੜੀ ਜਾਂਦੀ ਹੈ।
ਤੇ ਆਪਾਂ ਹੋਰ ਲਾਉਣੇ।
ਮੇਰੇ ਤਾਂ ਲਾਲਾਂ ਡਿੱਗੀ ਜਾਂਦੀਆਂ।
ਖਾ ਲਓ ਜੀ।
ਲਓ ਜੀ, ਰੋਟੀ ਦੇਖ ਕੇ ਮੇਰੇ ਤਾਂ ਡਿੱਗੀ ਜਾਂਦੇ ਨੇ ਲਾਲਾਂ, ਤੇ ਹਲੇ ਮੈਨੂੰ ਖਾਣ ਦੇ ਨਹੀਂ ਰਹੇ।
ਇਹ ਨਾ ਜੀ ਆਲੂ ਵਾਲੀ ਰੋਟੀ ਦਾ ਤਾਂ ਆਪਾਂ ਫਸਟ ਟਾਈਮ ਹੀ ਬਣਾਈ, ਇਸ ਕਰਕੇ ਥੋੜ੍ਹੀ ਜਿਹੀ ਲੱਗਿਆ ਵੀ ਦਿੱਕਤ ਆ ਰਹੀ ਹੈ ਹੁਣ।
ਖਾ ਲਈ?
ਹਾਂਜੀ, ਖਾ ਸਕਦੇ ਹੋ। ਹਾਂਜੀ, ਹਾਂਜੀ, ਬਿਲਕੁਲ ਜੀ। ਸਿਕੰਦਰ ਨੂੰ ਲਿਆਓ, ਸਾਹਿਬ ਨੂੰ ਲਿਆਓ। ਲਿਆਓ ਇਹਨਾਂ ਨੂੰ। ਮੱਖਣੀ ਭਾਵੇਂ ਹੋਵੇ ਨਹੀਂ।
ਘਰ ਦਾ ਮੱਖਣ ਲਾਈ ਜਾਂਦੇ ਆ, ਤੰਦੂਰੀ ਰੋਟੀ ਆ। ਇਹ ਲਓ ਜੀ।
ਆਲੂ ਲਾਏ ਆ ਵਿੱਚ।
ਵਿੱਚ ਆਲੂ ਪਾਏ ਵੇ ਆ। ਥੋੜ੍ਹਾ ਜਿਹਾ ਉਹ ਤਾਂ ਸਹੀ ਹੈ। ਤੇ ਘੱਟ ਆ ਥੋੜ੍ਹਾ ਜਿਹਾ। ਲੱਗ ਜਾਂਦੇ ਹੁਣ ਮਾੜਾ ਜਿਹਾ, ਠੀਕ ਆ।
ਲਓ ਜੀ, ਆਪਾਂ ਹੁਣ ਸਿਕੰਦਰ ਹੋਰਾਂ ਨੂੰ ਰੋਟੀ ਦੇਣ ਲੱਗੇ ਆਂ। ਆਹ ਦੇਖੋ ਜੀ, ਇਹੋ ਜਿਹੀਆਂ ਬਣੀਆਂ ਰੋਟੀਆਂ, ਇਹੋ ਜਿਹੀਆਂ ਬਣ ਕੇ ਤਿਆਰ ਹੋਈਆਂ। ਇੱਕ ਆਹ ਬਣਾਈ ਸੀ ਆਪਾਂ, ਇਹ ਤਾਂ ਬਣਾਈਆਂ ਸੀ ਆਪਾਂ ਅਲੱਗ-ਅਲੱਗ, ਜਿਵੇਂ ਪਰੌਂਠੇ ਬਣਾਉਣੇ ਹੁੰਦੇ ਆ। ਇੱਕ ਆਪਾਂ ਇਹ ਬਣਾਈ ਸੀ ਜੋ ਉੱਪਰ ਆਲੂ ਲਾਏ ਸੀਗੇ। ਹੁਣ ਦੇਖੋ ਤੁਹਾਨੂੰ ਕਿਹੜੀ ਵਧੀਆ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਦੱਸਦੇ ਹਾਂ ਜੀ, ਹੁਣ ਉਹਨਾਂ ਨੂੰ ਰੋਟੀ ਦਿੰਨੇ ਆਂ। ਲਓ ਜੀ, ਆਪਾਂ ਇਹਨਾਂ ਨੂੰ ਚਟਨੀ ਵੀ ਦੇ ਦਈਏ।
ਠੀਕ ਹੈ। ਤੰਦੂਰੀ ਰੋਟੀ, ਨਾਨ।
ਦਹੀਂ ਦਾ ਲੈ ਲਓ ਤੁਸੀਂ।
ਇਹਨੂੰ ਤਾਂ ਨਾਨ ਹੀ ਕਹਿ ਸਕਦੇ ਜੀ ਇਹਨੂੰ ਆਪਾਂ।
ਹਾਂਜੀ, ਦਹੀਂ।
ਦਹੀਂ ਦੇ।
ਮੈਨੂੰ ਚਾਹੀਦੀ ਆ।
ਦਹੀਂ ਫਿਰ ਮੈਂ ਲੈ ਕੇ ਆਉਣਾ। ਲਓ ਜੀ, ਆਪਾਂ ਹੁਣ ਇਹਨਾਂ ਨੂੰ ਰੋਟੀ ਦਿੰਨੇ ਆਂ, ਆਪਾਂ ਇਹਨਾਂ ਨੂੰ ਦਿੰਨੇ ਆਂ ਦਹੀਂ ਨਾਲ, ਨਾਲ ਦਿੰਨੇ ਆਂ ਆਪਾਂ ਇਹਨਾਂ ਨੂੰ ਚਟਨੀ। ਸਿਕੰਦਰ ਨੂੰ ਤੁਸੀਂ ਖਵਾ ਲਓ ਨਾਲ। ਸਿਕੰਦਰ, ਪਾਪਾ ਨਾਲ ਖਾਓ ਬੇਟਾ ਤੁਸੀਂ।
ਮੰਮਾ, ਮੈਨੂੰ ਆਹ ਚਾਹੀਦੀ ਆ।
ਨਹੀਂ ਦੇਣਾ ਪੁੱਤ। ਲਓ ਜੀ, ਹੁਣ ਆਪਾਂ ਰਿਵਿਊ ਲੈਨੇ ਆਂ ਵੀ ਕਿਵੇਂ ਦੇ ਬਣੇ, ਸਿਕੰਦਰ ਤੋਂ ਪੁੱਛਦੇ ਆਂ। ਲਓ ਜੀ, ਦੱਸੋ ਤੁਹਾਨੂੰ ਕਿਵੇਂ ਲੱਗੀ ਰੋਟੀ?
ਬਹੁਤ ਸਵਾਦ, ਬਹੁਤ ਸਵਾਦ।
ਕੈਸੀ ਲੱਗੀ ਸਿਕੰਦਰ?
ਬਹੁਤ ਸਵਾਦ ਆਈ।
ਬਹੁਤ ਸਵਾਦ।
ਆਨੰਦ ਆ ਗਿਆ ਰੋਟੀ ਖਾ ਕੇ।
Tandoori ਰੋਟੀਆਂ ਹੋਰ ਵੀ ਖਾਧੀਆਂ ਨੇ ਬਰਨਾਲੇ, ਪਰ ਓਨਾ ਸਵਾਦ ਨਹੀਂ ਆਇਆ ਜਿੰਨੇ ਅੱਜ ਘਰ ਦੀ ਰੋਟੀ ਦਾ ਸਵਾਦ ਹੈ।
ਲਓ ਜੀ, ਆਪਾਂ ਸਿਕੰਦਰ ਦੇ ਦਾਦੀ ਮੰਮਾ ਨੂੰ ਪੁੱਛਦੇ ਆਂ ਵੀ ਉਹਨਾਂ ਨੂੰ ਰੋਟੀ ਕਿਹੋ ਜਿਹੀ ਲੱਗੀ। ਮੰਮੀ, ਕਿਹੋ ਜਿਹੀ ਲੱਗੀ ਰੋਟੀ ਤੁਹਾਨੂੰ?
ਬਹੁਤ ਸਵਾਦ ਲੱਗੀ।
ਬਹੁਤ ਸਵਾਦ ਲੱਗੀ।
ਬਹੁਤ ਵਧੀਆ।
ਲਓ ਜੀ, ਅੱਜ ਦੇ ਵਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤੀ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਆਪਾਂ ਹੁਣ ਸਾਰਾ ਕੁਝ ਇੱਥੋਂ ਚੱਕਦੇ ਹਾਂ। ਧੰਨਵਾਦ ਜੀ।